ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ Prime Punjab TV ਤੇ, ਮੈਂ ਹਾਂ ਅਮਨਦੀਪ ਸਿੰਘ ਚੰਡ। ਇੱਕ ਬੇਹੱਦ ਹੀ ਦੁਖਦਾਈ ਖਬਰ ਅਮਰੀਕਾ ਦੇ ਸ਼ਿਕਾਗੋ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਮਾਂ ਤੇ ਧੀ ਦੀ ਜਿਹੜੀ ਹੈ ਦਰਦਨਾਕ ਮੌਤ ਹੋਈ ਹੈ। ਕਿਹਾ ਜਾ ਰਿਹਾ ਹੈ ਕਿ ਐਕਸੀਡੈਂਟ ਦੇ ਵਿੱਚ ਹਾਦਸਾ ਵਾਪਰਿਆ ਔਰ ਟਰੱਕ ਨੇ ਗੱਡੀ ਨੂੰ ਟੱਕਰ ਮਾਰੀ ਹੈ, ਜਿਸ ਕਰਕੇ ਮਾਂ ਤੇ ਧੀ ਦੀ ਮੌਤ ਹੋ ਗਈ ਹੈ ਔਰ ਇਹ ਮਾਂ ਧੀ ਭਾਰਤੀ ਮੂਲ ਦੇ ਵਾਸੀ ਸੀਗੇ। ਜ਼ਿਆਦਾ ਜਾਣਕਾਰੀ ਲਵਾਂਗੇ, ਸੁਖਦੇਵ ਸਿੰਘ ਚੁਗਾਵਾਂ ਜੀ ਇਸ ਖਬਰ ਦੇ ਬਾਰੇ ਸਾਂਝ ਪਾਉਣਗੇ।
ਬਿਲਕੁਲ ਚੰਦ ਸਾਹਿਬ, ਇਹ ਇੱਕ ਬਹੁਤ ਹੀ ਮੰਦਭਾਗੀ ਜਿਹੜੀ ਖਬਰ ਆ ਰਹੀ ਹੈਗੀ ਆ ਅਮਰੀਕਾ ਦੇ ਸ਼ਿਕਾਗੋ ਤੋਂ, ਜਿੱਥੇ ਇੱਕ ਦੋਨਾਂ ਮਾਵਾਂ ਧੀਆਂ ਦੀ ਇੱਕ ਸੜਕ ਹਾਦਸੇ ਦੇ ਵਿੱਚ ਮੌਤ ਹੋਈ ਦੱਸੀ ਲੱਗਦੀ ਹੈ। ਇਹ ਹਾਦਸਾ ਜਿਹੜਾ ਆ ਇੱਕ ਬਹੁਤ ਹੀ ਕਹਿ ਲਓ ਕਿ ਡਰਾਵਣਾ ਸੀਗਾ, ਜਿਹਦੇ ਵਿੱਚ ਤੇਲੰਗਾਨਾ ਦੀ ਇੱਕ ਮਾਂ ਧੀ ਜਿਨ੍ਹਾਂ ਦੀ ਇੱਕ ਸਵੇਰ ਅਮਰੀਕਾ ਦੇ ਵਿੱਚ ਇੱਕ ਜਿਹੜਾ ਹਾਦਸਾ ਵਾਪਰਿਆ ਸ਼ਿਕਾਗੋ ਦੇ ਵਿੱਚ, ਤੇ ਦੋਨਾਂ ਦੀ ਮੌਕੇ ਤੇ ਡੈਥ ਹੋਈ ਹੈ। ਪਰਿਵਾਰਕ ਸੂਤਰਾਂ ਅਨੁਸਾਰ ਜਿਹੜਾ ਹੈਗਾ ਤੇਲੰਗਾਨਾ ਦੇ ਮੈਨੀਚੇਰੀਅਲ ਜ਼ਿਲ੍ਹੇ ਦੀ ਰਹਿਣ ਵਾਲੀ ਬਵੰਜਾ ਸਾਲਾ ਪਥਾ ਰਾਮਦੇਵੀ ਅਤੇ ਉਹਦੀ ਧੀ ਜਿਹੜੀ ਤੇਜਸਵੀ ਜਿਹੜੀ ਹੈ ਬੱਤੀ ਸਾਲ ਦੀ, ਸ਼ਿਕਾਗੋ ਨੇੜੇ ਇੱਕ ਕਾਰ ਹਾਦਸੇ ਦਾ ਸ਼ਿਕਾਰ ਹੋ ਗਈਆਂ, ਜਦੋਂ ਇੱਕ ਟਰੱਕ ਨੇ ਉਹਨਾਂ ਦੀ ਕਾਰ ਨੂੰ ਜਿਹੜੀ ਹੈ ਭਿਆਨਕ ਟੱਕਰ ਮਾਰੀ, ਜਿਸ ਕਾਰਨ ਰਮਾ ਦੇਵੀ ਅਤੇ ਜਿਹੜੀ ਉਹਦੀ ਛੋਟੀ ਧੀ ਹੈ ਤੇਜਸਵੀ, ਉਹਨਾਂ ਦੀ ਮੌਕੇ ਤੇ ਮੌਤ ਹੋ ਗਈ। ਦੱਸਿਆ ਜਾ ਰਿਹਾ ਕਿ ਇਹ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਰਮਾ ਦੇਵੀ ਜਿਹੜੀ ਸੀ ਆਪਣੀ ਛੋਟੀ ਧੀ ਤੇਜਸਵੀ ਦੇ ਨਾਲ ਆਪਣੀ ਵੱਡੀ ਧੀ ਵੱਲੋਂ ਲਏ ਨਵੇਂ ਘਰ ਦੀ ਓਪਨਿੰਗ ਹੋਣੀ ਸੀ ਤੇ ਉਹ ਸਮਾਗਮ ਦੇ ਵਿੱਚ, ਗ੍ਰਹਿ ਪ੍ਰਵੇਸ਼ ਸਮਾਗਮ ਦੇ ਵਿੱਚ ਸ਼ਾਮਲ ਹੋਣ ਲਈ ਜਾ ਰਹੀਆਂ ਸੀ। ਸੋ ਜਾਣਕਾਰੀ ਮੁਤਾਬਕ ਵਿਗਨੇਸ਼ ਜਿਹੜਾ ਹੈ ਉਹ ਆਪਣੀ ਪਤਨੀ ਨਾਲ ਅਮਰੀਕਾ ਵਿੱਚ ਰਹਿਣ ਵਾਲੀਆਂ ਆਪਣੀਆਂ ਧੀਆਂ ਨੂੰ ਇਹ ਮਿਲਣ ਗਏ ਸੀਗੇ ਦੋਵੇਂ ਜੋੜਾ ਜੋੜੀ। ਸੋ ਇਹਨਾਂ ਦਾ ਇੱਥੇ ਆਉਣਾ ਜਾਣਾ ਰਹਿੰਦਾ ਸੀਗਾ, ਕਿਉਂਕਿ ਬੱਚੇ ਜਿਹੜੇ ਆ ਅਮਰੀਕਾ ਦੇ ਵਿੱਚ ਹੀ ਰਹਿੰਦੇ ਆ, ਪੱਕੇ ਸੈਟਲ ਹੋਏ ਆ। ਤੇ ਇਸ ਟਾਈਮ ਜਦੋਂ ਇਹ ਹਾਦਸਾ ਵਾਪਰਦਾ ਆ ਤੇ ਜਿਹੜੀਆਂ ਖੁਸ਼ੀਆਂ ਦਾ ਮਾਹੌਲ ਸੀਗਾ ਉਹ ਗਮੀ ਦੇ ਵਿੱਚ ਬਦਲ ਜਾਂਦਾ, ਕਿਉਂਕਿ ਅਚਾਨਕ ਇਹ ਇੱਕ ਵੱਡਾ ਸੜਕ ਹਾਦਸਾ ਹੁੰਦਾ ਸਵੇਰ ਦੇ ਟਾਈਮ ਤੇ, ਜਦੋਂ ਇਹ ਦੋਨੋਂ ਮਾਵਾਂ ਧੀਆਂ ਆਪਣੇ ਜਿਹੜਾ ਪਰਿਵਾਰਕ ਸਮਾਗਮ ਦੇ ਵਿੱਚ ਸ਼ਾਮਲ ਹੋਣ ਵਾਸਤੇ ਬੜੇ ਖੁਸ਼ੀਆਂ ਦੇ ਨਾਲ ਘਰੋਂ ਜਾ ਰਹੇ ਸੀ ਤੇ ਇੱਕ ਟਰੱਕ ਵੱਲੋਂ ਮਾਰੀ ਟੱਕਰ ਦੇ ਨਾਲ ਦੋਨਾਂ ਦੀ ਜਿਹੜੀ ਹੈ ਥਾਂ ਤੇ ਮੌਤ ਹੋ ਗਈ ਦੱਸੀ ਲੱਗਦੀ ਹੈ। ਤੇ ਇਹ ਦੋਵੇਂ ਜਿਹੜੀਆਂ ਧੀਆਂ ਨੇ ਤੇਜਸਵੀ ਅਤੇ ਜਿਸ ਲੜਕੀ ਦੇ ਕੋਲੋਂ ਜਾ ਰਹੀ ਸੀ, ਦੋਵੇਂ ਇੱਥੇ ਅਮਰੀਕਾ ਰਹਿੰਦੀਆਂ, ਦੋਵੇਂ ਇੱਥੇ ਵਿਆਹੀਆਂ ਹੋਈਆਂ ਤੇ ਲੰਬੇ ਸਮੇਂ ਤੋਂ ਅਮਰੀਕਾ ਵਿੱਚ ਵਸੀਆਂ ਹੋਈਆਂ। ਕਿਉਂਕਿ ਸੜਕ ਹਾਦਸੇ ਜਿਹੜੇ ਆ ਕਈ ਵਾਰੀ ਇਦਾਂ ਦੇ ਭਿਆਨਕ ਹੁੰਦੇ ਆ ਕਿ ਜਿਹਦੇ ਵਿੱਚ ਬਚਣਾ ਜਿਹੜਾ ਮੁਸ਼ਕਲ ਹੋ ਜਾਂਦਾ।
ਖਾਸ ਕਰਕੇ ਜਦੋਂ ਕੋਈ ਵੀ ਬੰਦਾ ਜਿਹੜਾ ਆ ਗਲਤ ਸਾਈਡ ਤੋਂ ਆਉਂਦਾ ਹੁੰਦਾ, ਕਿਉਂਕਿ ਤੁਹਾਨੂੰ ਪਤਾ ਇੱਥੇ ਗੱਡੀਆਂ ਦੀ ਸਪੀਡ ਬਹੁਤ ਆ। ਕਈ ਵਾਰੀ ਤੁਸੀਂ ਇਹੋ ਜਿਹੇ ਇੰਟਰਸੈਕਸ਼ਨ ਤੋਂ ਲੰਘਦੇ ਜਿੱਥੋਂ ਤਕਰੀਬਨ ਸੱਠ ਸੱਤਰ ਦੀ ਸਪੀਡ ਹੁੰਦੀ ਆ, ਲਾਈਟਾਂ ਹੁੰਦੀਆਂ ਲੱਗੀਆਂ, ਪਰ ਪਰ ਕਈ ਵਾਰੀ ਦੂਸਰਾ ਬੰਦਾ ਜੇ ਨਹੀਂ ਰੁਕਦਾ ਤਾਂ ਫਿਰ ਜਦੋਂ ਉਹ ਹਿੱਟ ਗੱਡੀ ਹਿੱਟ ਹੁੰਦੀ ਆ ਤਾਂ ਫਿਰ ਬਚਣਾ ਮੁਸ਼ਕਲ ਹੋ ਜਾਂਦਾ। ਇਹ ਬਹੁਤ ਹੀ ਮੰਦਭਾਗਾ ਜਿਹੜਾ ਇਹ ਭਾਣਾ ਵਾਪਰਿਆ ਤੇ ਪਰਿਵਾਰ ਜਿਹੜਾ ਉਹ ਪੂਰਾ ਸਦਮੇ ਵਿੱਚ ਹੈ, ਕਿਉਂਕਿ ਉਹਨਾਂ ਦੇ ਪਰਿਵਾਰ ਦੇ ਦੋ ਜੀ ਜਿਹੜੇ ਆ ਇਸ ਜਹਾਨੋਂ ਚਲੇ ਗਏ, ਜਿਹੜੇ ਕਿ ਆਪਸੀ ਕਹਿੰਦੇ ਕਿ ਜਿਹੜਾ ਖੁਸ਼ੀਆਂ ਦਾ ਸਮਾਗਮ ਸੀਗਾ ਉਹਦੇ ਵਿੱਚ ਸ਼ਾਮਲ ਹੋਣ ਜਾ ਰਹੇ ਸੀ।
ਜੀ
ਸੋ ਇਹ ਹਾਦਸੇ ਨੇ ਪੂਰੇ ਪਰਿਵਾਰ ਦੇ ਹੱਸਦੇ ਵਸਦੇ ਪਰਿਵਾਰ ਨੂੰ ਜਿਹੜਾ ਉਹ ਉਜਾੜ ਕੇ ਰੱਖ ਦਿੱਤਾ।
ਚੁਗਾਵਾਂ ਸਾਹਿਬ, ਜਦੋਂ ਆਪਾਂ ਸੜਕੀ ਘਟਨਾਵਾਂ ਦੀ ਗੱਲ ਕਰਦੇ ਹਾਂ ਤਾਂ ਜਦੋਂ ਵੀ ਕਿਤੇ ਹਾਦਸਾ ਕੋਈ ਇਦਾਂ ਦਾ ਵਾਪਰਦਾ ਹੈ, ਪਤਾ ਨਹੀਂ ਟਰੱਕਾਂ ਵਾਲੇ ਜਿਹੜੇ ਆ, ਖਾਸ ਕਰਕੇ ਟਰੱਕ ਜਿਹੜੇ ਹਾਦਸੇ ਦੇ ਵਿੱਚ ਸ਼ਮੂਲੀਅਤ ਹੋ ਜਾਂਦੀ ਹੈ ਕਿਤੇ ਨਾ ਕਿਤੇ ਟਰੱਕਾਂ ਵਾਲਿਆਂ ਦੀ। ਇਹਦੇ ਵਿੱਚ ਵੀ ਕਿਹਾ ਜਾ ਰਿਹਾ ਕਿ ਟਰੱਕ ਵਾਲੇ ਦੇ ਵੱਲੋਂ ਟੱਕਰ ਮਾਰੀ ਗਈ ਹੈ ਜਾਂ ਗਲਤੀ ਕਿਸ ਦੀ ਹੈ, ਇਹ ਤਾਂ ਹਜੇ ਨਹੀਂ ਜਾਂਚ ਦਾ ਵਿਸ਼ਾ ਹੈਗਾ, ਆਉਣ ਵਾਲੇ ਦਿਨਾਂ ਦੇ ਵਿੱਚ ਕਲੀਅਰ ਹੋਊਗਾ। ਪਰ ਟਰੱਕਾਂ ਦੇ ਮੁਤਲਕ ਬਹੁਤ ਹਾਦਸੇ ਜਿਹੜੇ ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ ਵਾਪਰਦੇ ਰਹਿੰਦੇ ਜੀ।
ਇਹ ਬਿਲਕੁਲ ਚੰਦ ਸਾਹਿਬ, ਅਸਲ ਵਿੱਚ ਹਾਦਸੇ ਤਾਂ ਵਾਪਰ ਜਾਂਦੇ ਆ, ਪਰ ਜ਼ਰੂਰੀ ਨਹੀਂ ਕਿ ਉੱਥੇ ਹੀ ਟਰੱਕ ਵਾਲੇ ਦਾ ਹੀ ਕਸੂਰ ਹੋਵੇ। ਪਰ ਗੱਲ ਇਹ ਹੁੰਦੀ ਹੈ ਕਿ ਜਦੋਂ ਤੁਸੀਂ ਰੋਡ ਤੇ ਜਾ ਰਹੇ ਆ ਤੁਹਾਨੂੰ ਬਹੁਤ ਹੀ ਚੁਕੰਨੇ ਹੋ ਕੇ ਤੁਰਨਾ ਪੈਂਦਾ, ਕਿਉਂਕਿ ਪੰਜਾਬੀ ਵਿੱਚ ਤੇ ਆਮ ਹੀ ਕਹਾਵਤ ਹੈ ਕਿ ਬਚਾਓ ਵਿੱਚ ਹੀ ਬਚਾਓ ਹੈ। ਤੇ ਜੇ ਤੁਸੀਂ ਕਿਸੇ ਨੂੰ ਬਚਾਉਣ ਦੀ ਕੋਸ਼ਿਸ਼ ਕਰੋ ਰੱਖੋਗੇ ਤਾਂ ਤੁਹਾਡਾ ਆਪਣਾ ਬਚਾਅ ਹੋ ਸਕਦਾ ਹੈ, ਕਿਉਂਕਿ ਸੜਕ ਦੇ ਉੱਪਰ ਜਦੋਂ ਤੁਸੀਂ ਗੱਡੀ ਚਲਾਉਂਦੇ ਆ, ਖਾਸ ਕਰਕੇ ਅਮਰੀਕਾ ਦੇ ਵਿੱਚ, ਇੱਥੇ ਸਪੀਡ ਜਿਹੜੀ ਹੈ ਗੱਡੀਆਂ ਦੀ ਬਹੁਤ ਜ਼ਿਆਦਾ ਤੇਜ਼ ਹੈ ਇੰਡੀਆ ਨਾਲੋਂ, ਨਾਲੇ ਇਹ ਵੱਖ ਵੀ ਹੈ ਕਿਉਂਕਿ ਇੱਥੇ ਗੱਡੀ ਜਿਹੜੀ ਹੈ ਉਲਟ ਪਾਸੇ ਜਿਹੜੀ ਹੈ ਉਹ ਡਰਾਈਵ ਹੁੰਦੀ ਹੈ। ਕਈ ਵਾਰ ਜਦੋਂ ਤੁਸੀਂ ਇੱਥੇ ਨਵੇਂ ਲੋਕ ਆਉਂਦੇ ਆ ਤੇ ਗੱਡੀ ਜ਼ਰੂਰ ਚਲਾ ਲੈਂਦੇ ਆ, ਪਰ ਤੁਸੀਂ ਕਿਤੇ ਤੁਹਾਡਾ ਧਿਆਨ ਕਿਤੇ ਹੋਰ ਮਾੜਾ ਜਿਹਾ ਵੀ ਕਿਤੇ ਪਾਸੇ ਗਿਆ ਨਹੀਂ ਤਾਂ ਦੂਸਰੇ ਪਾਸੇ ਆਉਂਦਾ ਵਹੀਕਲ ਤੁਹਾਡੇ ਵਿੱਚ ਜੇ ਵੱਜ ਜਾਵੇ ਤਾਂ ਫਿਰ ਬਚਣਾ ਬੜਾ ਮੁਸ਼ਕਲ ਹੋ ਜਾਂਦਾ। ਪਰ ਹਾਲ ਦੀ ਘੜੀ ਜਿਹੜਾ ਆ ਇਹ ਹਜੇ ਪੂਰੀ ਸਥਿਤੀ ਸਾਫ਼ ਨਹੀਂ ਹੋਈ ਕਿ ਇਹਦੇ ਵਿੱਚ ਕਸੂਰ ਕਿਹਦਾ ਸੀਗਾ, ਕਿ ਇਹ ਜਿਹੜੇ ਇਹ ਦੋ ਮੈਂਬਰ ਜਿਨ੍ਹਾਂ ਦੀ ਡੈਥ ਹੋਈ ਹੈ ਇਹਨਾਂ ਦੀ ਗੱਡੀ ਜਿਹੜੀ ਸੀ ਕਸੂਰਵਾਰ ਹੈ ਜਾਂ ਜਿਹੜਾ ਟਰੱਕ ਇਹਨਾਂ ਦੇ ਵਿੱਚ ਵੱਜਿਆ ਉਹ ਡਰਾਈਵਰ ਦਾ ਕਸੂਰ ਸੀਗਾ। ਪਰ ਕਸੂਰ ਭਾਵੇਂ ਕਿਸੇ ਦਾ ਵੀ ਹੋਵੇ, ਜਿਹੜਾ ਬੰਦਾ ਇਸ ਇਹੋ ਜਿਹੇ ਇੰਸੀਡੈਂਟ ਦੇ ਵਿੱਚ ਜਹਾਨੋਂ ਚਲਿਆ ਜਾਂਦਾ ਤਾਂ ਫਿਰ ਉਹ ਤਾਂ ਵਾਪਸ ਨਹੀਂ ਆਉਂਦਾ, ਕਿਉਂਕਿ ਕਸੂਰ ਭਾਵੇਂ ਹੁਣ ਜਿਹਦਾ ਮਰਜ਼ੀ ਕੱਢਣ, ਜੋ ਮਰਜ਼ੀ ਕਰਨ, ਜੋ ਹੋਣਾ ਭਾਣਾ ਵਾਪਰ ਗਿਆ, ਤੁਸੀਂ ਦੇਖਿਆ ਹੀ ਹੈ।
ਹੂੰ ਨਾਲੇ ਚੁਗਾਵਾਂ ਸਾਹਿਬ, ਇਹਦੇ ਵਿੱਚ ਦੇਖੋ ਵਰੇ ਵਰੇ ਦਾ ਦਿਨ ਵੀ ਹੈਗਾ, ਲੋਕ ਖੁਸ਼ੀਆਂ ਮਨਾ ਰਹੇ ਨੇ ਦੀਵਾਲੀ ਭਾਰਤ ਦੇ ਵਿੱਚ ਜਾਂ ਵਿਦੇਸ਼ਾਂ ਦੇ ਵਿੱਚ ਜਿਹੜੇ ਭਾਰਤੀ ਮੂਲ ਦੇ ਲੋਕ ਆਏ ਹੈਗੇ ਨੇ, ਖੁਸ਼ੀਆਂ ਦੀਵਾਲੀ ਦੀਆਂ ਸਾਂਝੀਆਂ ਕਰ ਰਹੇ ਆ, ਉੱਤੇ ਪਰਿਵਾਰ ਦੇ ਵਿੱਚ ਇਹੋ ਜਿਹਾ ਹਾਦਸਾ ਵਾਪਰ ਜਾਣਾ, ਮਾਤਮ ਛਾ ਜਾਣਾ, ਬਹੁਤ ਵੱਡੀ ਜਿਹੜੀ ਇਹ ਜਿਹੜੀ ਘਟਨਾ ਹੈਗੀ ਹੈ ਜੀ।
ਜਾਂ ਬਿਲਕੁਲ ਜੀ, ਅ, ਦੀਵਾਲੀ ਦਾ ਦਿਨ ਸੀਗਾ। ਅ, ਦਿਨ ਤਾਂ ਹਜੇ ਦੀਵਾਲੀ ਦਾ ਵੈਸੇ ਇੱਕੀ ਤਰੀਕ ਨੂੰ ਹੈ, ਪਰ ਜਿੱਦਾਂ ਕਈ ਹਿੰਦੂ ਧਰਮ ਦੇ ਵਿੱਚ ਜਾਂ ਕਈ ਧਰਮਾਂ ਦੇ ਵਿੱਚ ਦੋ ਦੋ ਚਾਰ ਚਾਰ ਦਿਨ ਪਹਿਲਾਂ ਵੀ ਮਨਾ ਲੈਂਦੇ ਆ, ਕੋਈ ਅ, ਦਸਵੀਂ ਮਨ- ਹਾਂ, ਕੋਈ ਨਾ ਕੋਈ ਦਿਨ ਉਹਨਾਂ ਦੇ ਹੁੰਦੇ ਆ।
ਪੂਜਾ ਸ਼ੁਰੂ ਹੋ ਜਾਂਦੀ ਜੀ।
ਇਸੇ ਕਰਕੇ ਮੈਨੂੰ ਲੱਗਦਾ ਇਹਨਾਂ ਨੇ ਆਪਣੇ ਜਿਹੜਾ ਘਰ ਦੀ ਇਨੋਗ੍ਰੇਸ਼ਨ ਵੀ ਰੱਖੀ ਹੋਈ ਸੀ ਤੇ ਇਹ ਪਰਿਵਾਰ ਨੇ ਦੋ- ਸਾਰੇ ਨੇ ਇਕੱਠੇ ਹੋਣਾ ਸੀਗਾ ਤੇ ਉੱਥੇ ਉਹਨਾਂ ਨੇ ਸ਼ਾਮਲ ਹੋ ਕੇ ਖੁਸ਼ੀਆਂ ਜਿਹੜੀਆਂ ਮਨਾਉਣੀਆਂ ਸੀਗੀਆਂ, ਪਰ ਅ, ਉਸ ਪਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀ ਤੇ ਮੌਕੇ ਤੇ ਇਸ ਪਰਿਵਾਰ ਦੇ ਵਿੱਚ ਜਿਹੜਾ ਅ, ਦੁੱਖ ਦਾ ਮਾਤਮ ਜਿਹੜਾ ਉਹ ਛਾ ਜਾਂਦਾ।